ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਭਗਤਾ ਬਾਈ, ਜ਼ਿਲ੍ਹਾ ਇਹਨੂੰ ਬਠਿੰਡਾ ਪੈ ਜਾਂਦਾ, ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈ ਜਾਂਦੀ ਆ। ਤੇ ਇਹ ਘਰੋਂ ਬਾਈ ਆਪਣੀਆਂ ਪਹਿਲਾਂ ਹੀ ਤਿੰਨ ਚਾਰ ਵੀਡੀਓ ਬਣੀਆਂ ਹੋਈਆਂ, ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ।
ਤੇ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ ਕੀ ਆ?
ਨਾਮ ਬਈ ਰੇਸ਼ਮ ਸਿੰਘ।
ਬਾਈ ਦਾ ਨਾਮ ਰੇਸ਼ਮ ਸਿੰਘ। ਉੱਚੀ ਬੋਲੋ ਥੋੜ੍ਹਾ ਜਿਹਾ ਜੀ। ਤੇ ਵੈੜ ਦੀ ਡਿਟੇਲ ਦੱਸੋ ਜੀ, ਕੀ ਡਿਟੇਲ ਆ ਵੈੜ ਦੀ ਜੀ?
ਬਈ ਇਹ ਤੀਜਾ ਸੂਆ ਸੂੰਦੀ ਹੈ ਜੀ।
ਠੀਕ ਹੋ ਜੀ,
ਤੇਈ ਚੌਵੀ ਕਿਲੋ ਦਾ ਰਿਕਾਰਡ ਦਾ ਦੁੱਧ।
ਠੀਕ ਹੋ ਜੀ,
ਠੰਡੀ ਸੀਲ ਫੁੱਲ ਆ।
ਠੀਕ ਹੋ ਜੀ। ਤੇਈ ਚੌਵੀ ਕਿਲੋ ਦਾ ਪਹਿਲਾਂ ਰਿਕਾਰਡ ਆ।
ਹਾਂ,
ਤੇ ਬਾਈ ਦਾ ਵਪਾਰ ਦਾ ਕੰਮ ਆ। ਇਹ ਵੈੜ ਹਜੇ ਨਵੀਂ ਲੈ ਕੇ ਆਂਦੀ ਆ ਬਾਈਆਂ ਨੇ, ਤੇ ਤੇਈ ਚੌਵੀ ਲੀਟਰ ਦਾ ਹੈਗਾ ਰਿਕਾਰਡ, ਵੀਹ ਤੋਂ ਉੱਤੇ ਦੁੱਧ ਕੱਢੂਗੀ। ਤੇ ਹਜੇ ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਵੀਰੇ ਇੱਕ ਹਫ਼ਤਾ ਤੱਕ ਲੈ ਜੂਗੀ ਬਈ।
ਸੱਤਾਂ ਦਿਨਾਂ ਦੀ ਕੱਚੀ ਆ।
ਹਾਂ
ਤੁਸੀਂ ਦੇਖ ਸਕਦੇ ਹੋ, ਬਹੁਤ ਚੰਗਾ ਹਵਾਨਾ ਬਾਈ, ਪਿੱਠ ਪੁੜੇ ਦੀ ਬਹੁਤ ਜ਼ਿਆਦਾ ਚੰਗੀ ਆ। ਥੋੜ੍ਹੀ ਜਰਸੀ ਕ੍ਰੋਸ 'ਚ ਆ ਜਾਂਦੀ ਆ। ਵਧੀਆ ਵੈੜ ਆ ਵੀਰੇ, ਬਹੁਤ ਵੱਡੀ ਵੈੜ ਆ। ਥਣ ਬੰਨਾ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਬਾਈ। ਮਾੜਾ ਤੋਰਾ ਦਿਖਾ ਦਿਓ ਜੀ। ਸੀਲ ਠੰਡੀ ਪੂਰੀ ਆ ਬਾਈ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਆਮ ਤੌਰ ਤੇ ਬਾਈ ਗਾਈਆਂ ਬਹੁਤ ਸੀਲ ਠੰਡੀਆਂ ਹੁੰਦੀਆਂ। ਇਹ ਹਵਾਨੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ, ਬਹੁਤ ਢਿੱਲ ਆ ਹਜੇ। ਤੋਰਾ ਚੈੱਕ ਕਰ ਸਕਦੇ ਹੋ। ਜਿਹੜਾ ਬਾਈ ਸਕਰੀਨ ਤੇ ਚੱਲ ਰਿਹਾ ਉਹ ਬਾਈ ਦਾ WhatsApp number ਆ। ਜੇ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਦੇਖ ਸਕਦੇ ਹੋ ਬਾਈ ਤੁਸੀਂ, ਥੱਲੋਂ ਬਹੁਤ ਜ਼ਿਆਦਾ ਚੰਗੀ ਆ, ਬਹੁਤ ਸੋਹਣੀ ਵਹਿੜ ਆ ਬਾਈ। ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਵੀਰੇ, ਇਹਦਾ ਪਚਵੰਜਾ ਹਜ਼ਾਰ ਰੁਪਏ ਕਰਦੇ ਆਪਾਂ।
ਮੁੱਲ ਬਾਈ ਪਚਵੰਜਾ ਹਜ਼ਾਰ ਰੁਪਇਆ ਬਾਈ ਮੁੱਲ ਕਰਦੇ ਆ, ਤੇ ਮਾਣ ਕੀਤਾ ਜਾਊਗਾ ਜੀ?
ਹਾਂ ਵੀਰੇ, ਆਪਾਂ ਮੌਕੇ ਤੇ ਕੋਈ ਮਾਨਤਾਨ ਕਰ
ਠੀਕ ਹੋ ਜੀ। ਤੇ ਦੂਸਰਾ ਨਗ ਕੀ ਹੈ ਜੀ ਅੱਜ ਆਪਣੇ ਕੋਲ ਜੀ?
ਇੱਕ ਵੀਰੇ ਆਪਣੇ ਕੋਲੇ ਆ ਕੱਟੀ।
ਇੱਕ ਕੱਟੀ ਵਿਕਾਊ ਆ। ਇਹ ਵੀਰੇ ਆਪਣੇ ਘਰ ਦੀ ਕੱਟੀ ਆ?
ਹਾਂ, ਘਰ ਦੀ।
ਤੇ ਇਹਦੀ ਮਾਂ ਥੱਲੇ ਕੀ ਦੁੱਧ ਦਾ ਰਿਕਾਰਡ ਰਿਕੂਡ ਸੀਗਾ ਜੀ?
ਸੀਗਾ ਅਠਾਰਾਂ ਕਿਲੋ ਜੀ।
ਅਠਾਰਾਂ ਲੀਟਰ ਬਾਈ ਸੀਗਾ। ਤੇ ਤੁਸੀਂ ਥਣ ਚੈੱਕ ਕਰ ਸਕਦੇ ਹੋ, ਵੇਖ ਸਕਦੇ ਹੋ। ਇਹ ਕਿੰਨੇ ਕੁ ਚਿਰ ਦੀ ਹੈ ਜੀ?
ਇਹ ਸਾਲ ਦੀ, ਇੱਕ ਸਾਲ ਦੀ ਹੈ ਵੀਰੇ।
ਇਹ ਇੱਕ ਸਾਲ ਦੀ ਆ ਬਾਈ। ਦੇਖ ਸਕਦੇ ਹੋ, ਬਹੁਤ ਸੋਹਣੀ ਆ ਬਈ, ਮੂੰਹ ਮੱਥੇ ਬਹੁਤ ਚੰਗੀ। ਮਾੜਾ ਤੋਰਾ ਵਿਖਾ ਦੇ ਤਾਂ ਜੀ।
ਇੱਕ ਰੰਗ ਹੈ, ਮੋਹਰਾ ਨਸਲ ਦੀ ਹੁੰਦੀ ਹੈ।
ਠੀਕ ਹੋ ਜੀ। ਮੋਹਰਾ ਨਸਲ ਚ ਆ ਜਾਂਦੀ ਹੈ ਬਾਈ, ਰੰਗ ਰੂਪ ਦੀ ਚੰਗੀ ਆ। ਇੱਕ ਸਾਲ ਦੀ ਕੱਟੀ ਆ ਹਜੇ। ਤੋਰਾ ਤੁਸੀਂ ਦੇਖ ਸਕਦੇ ਹੋ, ਮੂੰਹ ਮੱਥੇ ਦੀ ਇਹ ਵੀ ਬਹੁਤ ਜ਼ਿਆਦਾ ਚੰਗੀ ਆ ਬਾਈ।
ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੋਟਾ ਥਣ ਆ ਬਾਈ। ਬਾਈ ਜੀ, ਇਹਦਾ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਇਹਦਾ ਵੀਰੇ ਸਤਾਰਾਂ ਹਜ਼ਾਰ ਰੁਪਏ।
ਇਹਦਾ ਸਤਾਰਾਂ ਹਜ਼ਾਰ ਰੁਪਏ ਮੁੱਲ ਕਰਦੇ ਆ ਤੇ ਮਾਣ ਕੀਤਾ ਜਾਊਗਾ ਜੀ?
ਹਾਂ ਵੀਰੇ, ਕਰ ਦਾਂਗੇ ਆਪਾਂ।
ਠੀਕ ਹੋ ਜੀ। ਤੇ ਇਸੇ ਬਾਈ ਜੀ, ਆਪਣਾ ਫੋਨ ਨੰਬਰ ਬੋਲ ਦਿਓ ਜੀ।
ਓਕੇ। ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਚੁਰਾਨਵੇਂ ਛੇ ਤੇਤੀ ਬੱਤੀ ਪੰਜ ਛਿਆਲੀ।
ਹਾਂਜੀ, ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਇਸੇ ਤਰ੍ਹਾਂ ਹਰ ਰੋਜ਼ ਆਪਾਂ ਤੁਹਾਡੇ ਲਈ ਵਧੀਆ ਤੇ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। Thank you ਬਾਈ ਜੀ।